ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਪੱਪੀ ਪਰਾਸ਼ਰ ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ ਤਾਂ 12 ਘੰਟੇ ਦਾ ਕੱਲ੍ਹ ਦਾ ਨਾਰਾਜ਼ ਸੀ ਤੁਹਾਡੇ ਨਾਲ।
ਓਏ, ਤੈਨੂੰ ਨਹੀਂ ਨਾਰਾਜ਼ ਹੋਣ ਦਿੰਦੇ।
ਮੈਂ ਸਪੀਕਰ ਸਾਹਿਬ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਪੋਰਟ ਹੋਏ ਆ, ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਪਰ ਮੈਂ ਵੀ ਪਿਛਲੇ 15 ਸਾਲਾਂ ਤੋਂ ਬਾਲਾ ਜੀ ਦੀ ਰੱਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ। ਐਤਕੀਂ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ, ਇੱਕ ਸਧਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ, ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ, ਕੀਤਾ ਜਾਂਦਾ ਹਰ ਇੱਕ ਸਾਲ, ਉਹ ਜਿੰਨਾ ਖਰਚਾ 6 ਲੱਖ ਰੁਪਈਆ ਸੀ, ਉਹ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਆ, 12 ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ 50-50 ਹਜ਼ਾਰ ਰੁਪਈਆ 12 ਘਰਾਂ 'ਚ ਦੇ ਕੇ ਆਉਂਗਾ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੁਜ਼ਗਾਰ ਲਈ ਉੱਥੇ ਗਏ ਸੀ। ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਹਿਚਾਣ ਆ, ਉਹਦੇ ਵਿੱਚ ਮੈਂ ਚਾਹੁੰਦਾ ਤੁਹਾਡੇ ਰਾਹੀਂ ਦੱਸਣਾ ਕਿ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ, ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ, ਸਾਰੀ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ, ਸਰਕਾਰ ਦੇ ਉੱਤੇ ਨਾ ਇਸ ਗੱਲ ਨੂੰ ਹੁਣ ਉਂਗਲ ਚੱਕਿਓ, ਆਪ ਕੁਝ ਕਰਕੇ ਦਿਖਾਈਏ ਆਪਾਂ Punjabi 3 ਕਰੋੜ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੜਕ ਸਵੇਰ ਤੋਂ Punjab 'ਚ ਕਈ ਥਾਵਾਂ ਤੇ ਮੀਂਹ ਦੇ ਨਾਲ ਤੇਜ਼ ਹਵਾਵਾਂ ਚੱਲੀਆਂ ਨੇ। ਜੀ ਹਾਂ, IMD ਵੱਲੋਂ ਤੂਫਾਨ ਤੇ ਗੜੇਮਾਰੀ ਦਾ ਅਲਰਟ। ਅੱਜ ਤੜਕ ਸਵੇਰ ਤੋਂ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈ ਰਿਹਾ ਹੈ ਤੇ ਕੁਝ ਥਾਵਾਂ ਉੱਤੇ ਤੇਜ਼ ਹਵਾਵਾਂ ਵੀ ਨੇ। ਇਹ ਬਦਲਾਅ ਸਰਗਰਮ ਪੱਛਮੀ ਗੜਬੜ ਦੇ ਕਾਰਨ ਹੈ। ਪਿਛਲੇ 24 ਘੰਟਿਆਂ ਦੌਰਾਨ ਵੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮੀਂਹ ਪਿਆ। IMD ਵੱਲੋਂ ਪੰਜਾਬ ਸਣੇ ਕਈ ਸੂਬਿਆਂ ਵਿੱਚ 27 ਤੋਂ ਲੈ ਕੇ 28 ਤੱਕ ਦਾ ਮੀਂਹ ਨੂੰ ਲੈ ਕੇ ਔਰੰਜ ਅਲਰਟ ਜਾਰੀ ਕੀਤਾ ਹੋਇਆ, ਜਿਸ ਕਰਕੇ ਤੜਕ ਸਵੇਰ ਤੋਂ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈ ਰਿਹਾ ਹੈ ਤੇ ਕੁਝ ਥਾਵਾਂ ਉੱਤੇ ਤੇਜ਼ ਹਵਾਵਾਂ ਵੀ ਨੇ। ਇਹ ਬਦਲਾਅ ਸਰਗਰਮ ਪੱਛਮੀ ਗੜਬੜ ਦੇ ਕਾਰਨ ਹੈ। ਪਿਛਲੇ 24 ਘੰਟਿਆਂ ਦੌਰਾਨ ਵੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਹਲਕੀ ਬਾਰਿਸ਼ ਹੋਈ ਹੈ। Punjab ਦੇ ਜ਼ਿਆਦਾਤਰ ਇਲਾਕਿਆਂ ਵਿੱਚ ਬੱਦਲ ਛਾਏ ਰਹਿਣਗੇ ਤੇ ਤੇਜ਼ ਹਵਾਵਾਂ ਨਾਲ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਕਈ ਇਲਾਕਿਆਂ ਵਿੱਚ ਗੜੇ ਪੈਣ ਦੀ ਵੀ ਸੰਭਾਵਨਾ ਹੈ।
ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਵਿੱਚ 4.3 ਡਿਗਰੀ ਸੈਲਸੀਅਸ ਦਾ ਵਾਧਾ ਦਰਜ ਕੀਤਾ ਗਿਆ ਹੈ, ਹਾਲਾਂਕਿ ਇਹ ਆਮ ਨਾਲੋਂ 4.1 ਡਿਗਰੀ ਸੈਲਸੀਅਸ ਵੱਧ ਹੈ। ਸੂਬੇ ਵਿੱਚ ਸਭ ਤੋਂ ਵੱਧ ਤਾਪਮਾਨ ਅਬੋਹਰ ਵਿੱਚ 29.4 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਕੇਂਦਰ ਅਨੁਸਾਰ ਅੱਜ ਵੀ ਅਜਿਹਾ ਹੀ ਮੌਸਮ ਰਹਿਣ ਦੀ ਸੰਭਾਵਨਾ ਹੈ, ਪਰ ਇਸ ਤੋਂ ਬਾਅਦ ਤਾਪਮਾਨ ਲਗਭਗ 3 ਡਿਗਰੀ ਹੇਠਾਂ ਆ ਜਾਵੇਗਾ। ਪਟਿਆਲਾ ਸ਼ਹਿਰ ਵਿੱਚ ਸਵੇਰੇ 5 ਵਜੇ ਤੋਂ ਹੀ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ, ਜਦੋਂ ਕਿ ਕੱਲ੍ਹ ਪਠਾਨਕੋਟ ਵਿੱਚ 1.8 ਮਿਲੀਮੀਟਰ, ਗੁਰਦਾਸਪੁਰ ਵਿੱਚ 1.7, ਅੰਮ੍ਰਿਤਸਰ ਵਿੱਚ 0.7 ਅਤੇ ਹੁਸ਼ਿਆਰਪੁਰ ਵਿੱਚ 1.1 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜਦਕਿ ਲੁਧਿਆਣਾ, ਪਟਿਆਲਾ, ਬਠਿੰਡਾ, ਐਸਬੀਐਸ ਨਗਰ ਵਿੱਚ ਮੀਂਹ ਪਿਆ। ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ ਵਿੱਚ ਮੀਂਹ ਨੂੰ ਲੈ ਕੇ ਔਰੰਜ ਅਲਰਟ ਜਾਰੀ ਕੀਤਾ ਗਿਆ, ਜਦਕਿ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ ਤੇ ਪਟਿਆਲਾ ਤੇ ਮਾਨਸਾ ਵਿੱਚ ਵੀ ਯੈਲੋ ਅਲਰਟ ਜਾਰੀ ਹੈ। ਪੰਜਾਬ ਦੇ ਸਾਰੇ ਸਕੂਲਾਂ ਦਾ ਬਦਲਿਆ ਸਮਾਂ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੇ ਵਜੇ ਲੱਗਣਗੇ ਸਕੂਲ। ਜੀ ਹਾਂ, ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਸੂਬੇ ਦੇ ਸਾਰੇ ਸਕੂਲਾਂ ਦੇ ਸਮੇਂ ਵਿੱਚ ਬਦਲਾਵ ਕੀਤਾ ਹੈ। ਸਿੱਖਿਆ ਵਿਭਾਗ ਨੇ ਐਲਾਨ ਮੁਤਾਬਿਕ 1 ਮਾਰਚ 2025 ਤੋਂ ਪੰਜਾਬ ਦੇ ਸਾਰੇ ਸਰਕਾਰੀ ਅਤੇ ਗੈਰ ਸਰਕਾਰੀ ਸਕੂਲ ਸਵੇਰੇ 8:30 ਵਜੇ ਤੋਂ ਖੁੱਲ੍ਹਣਗੇ। ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੇ ਗਏ ਪੱਤਰ ਅਨੁਸਾਰ ਸੂਬੇ ਦੇ ਸਾਰੇ ਸਰਕਾਰੀ ਅਤੇ ਗੈਰ ਸਰਕਾਰੀ ਸਕੂਲ ਸਵੇਰੇ 8:30 ਵਜੇ ਖੁੱਲ੍ਹਣਗੇ। ਜਾਰੀ ਕੀਤੀ ਗਈ ਸਮਾਂ ਸਾਰਣੀ ਅਨੁਸਾਰ ਸਵੇਰ ਦੀ ਸਭਾ ਸਵੇਰੇ 8:30 ਵਜੇ ਹੋਵੇਗੀ। ਸਕੂਲ ਵਿੱਚ ਪਹਿਲਾ ਪੀਰੀਅਡ 8:55 ਤੋਂ 9:35, ਦੂਜਾ 9 ਤੋਂ ਲੈ ਕੇ 35 ਮਿੰਟ ਤੋਂ 10:15 ਤੇ ਤੀਜਾ ਪੀਰੀਅਡ 10:15 ਤੋਂ ਲੈ ਕੇ 10:55, ਚੌਥਾ ਪੀਰੀਅਡ 10:55 ਤੋਂ ਲੈ ਕੇ 11:35, ਜਦੋਂ ਕਿ ਪੰਜਵਾਂ ਪੀਰੀਅਡ 11:35 ਤੋਂ ਲੈ ਕੇ 12:15 ਵਜੇ ਤੱਕ ਦਾ ਹੋਵੇਗਾ। ਇਸ ਤੋਂ ਬਾਅਦ ਅੱਧੇ ਘੰਟੇ ਦੀ ਬ੍ਰੇਕ ਹੋਵੇਗੀ, ਜਿਸ ਦੌਰਾਨ ਬੱਚੇ ਆਪਣਾ ਖਾਣਾ ਖਾਣਗੇ, ਜੋ ਕਿ 12:15 ਤੋਂ ਲੈ ਕੇ 12:50 ਤੱਕ ਦੀ ਰਹੇਗੀ। ਛੇਵਾਂ ਪੀਰੀਅਡ 12:50 ਤੋਂ 1:30 ਵਜੇ ਤੱਕ, ਸੱਤਵਾਂ ਪੀਰੀਅਡ 1:30 ਤੋਂ 2:10 ਤੱਕ, ਅੱਠਵਾਂ ਪੀਰੀਅਡ 2:10 ਤੋਂ ਲੈ ਕੇ 2:50 ਤੱਕ ਚੱਲੇਗਾ। ਇਸ ਦਾ ਮਤਲਬ ਹੈ ਕਿ ਸਕੂਲ 2:50 ਤੇ ਬੰਦ ਹੋ ਜਾਵੇਗਾ।
ਪਟਿਆਲਾ ਵਿੱਚ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਪਟਿਆਲਾ ਪੁਲਿਸ ਵੱਲੋਂ ਨਸ਼ਿਆਂ ਦੀ ਕਾਲੀ ਕਮਾਈ ਨਾਲ ਬਣਾਏ ਮਹਿਲ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਬਲਡੋਜ਼ਰ ਚਲਾ ਦਿੱਤਾ ਗਿਆ। ਜੀ ਹਾਂ, ਇਹ ਕਾਰਵਾਈ ਪਟਿਆਲਾ ਪੁਲਿਸ ਵੱਲੋਂ ਕੀਤੀ ਗਈ ਹੈ। ਦੱਸ ਦਈਏ, ਇਹ ਕਾਰਵਾਈ ਹਜੇ ਵੀ ਜਾਰੀ ਹੈ। ਇਹ ਘਰ ਬਦਨਾਮ ਨਸ਼ਾ ਤਸਕਰ ਰਿੰਕੀ ਪਤਨੀ ਸਵਰਗੀ ਬਲਵੀਰ ਸਿੰਘ ਵਾਸੀ ਰੋਡ ਕੁੱਟ ਮਹੱਲਾ ਪਟਿਆਲਾ ਦੇ ਪ੍ਰਾਚੀਨ ਵਾਮਨ ਅਵਤਾਰ ਮੰਦਿਰ ਦੀ ਜਗ੍ਹਾ ਦੇ ਨਜਾਇਜ਼ ਕਬਜ਼ਾ ਕਰਕੇ ਬਣਾਇਆ ਸੀ। ਪੁਲਿਸ ਦੇ ਅਨੁਸਾਰ ਇਸ ਔਰਤ ਦੇ 10 ਤੋਂ ਵੱਧ ਮੁਕੱਦਮੇ ਦਰਜ ਨੇ ਤੇ ਕਈ ਵਾਰ ਜੇਲ੍ਹ ਵੀ ਜਾ ਚੁੱਕੀ ਹੈ। ਜੀ ਹਾਂ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਪਟਿਆਲਾ ਵਿੱਚ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਪਟਿਆਲਾ ਪੁਲਿਸ ਵੱਲੋਂ ਨਸ਼ਿਆਂ ਦੀ ਕਾਲੀ ਕਮਾਈ ਨਾਲ ਬਣਾਏ ਗਏ ਮਹਿਲ ਦੇ ਉੱਪਰ ਪਟਿਆਲਾ ਪੁਲਿਸ ਨੇ ਬਲਡੋਜ਼ਰ ਚਲਾ ਦਿੱਤੇ ਨੇ। ਪੁਲਿਸ ਦੀ ਕਾਰਵਾਈ ਅਜੇ ਵੀ ਜਾਰੀ ਹੈ। ਦੱਸ ਦਈਏ, ਇਸ ਔਰਤ ਤੇ 10 ਤੋਂ ਵੱਧ ਮੁਕੱਦਮੇ ਦਰਜ ਨੇ ਤੇ ਇਹ ਕਈ ਵਾਰ ਜੇਲ੍ਹ ਜਾ ਚੁੱਕੀ ਹੈ।
तो कोई लॉ एंड ऑर्डर इशू ना बने, किसी का नुकसान ना हो, इसलिए यहाँ पे पुलिस प्रोटेक्शन दी।
सर, किसके ऊपर कार्रवाई हो रही है? कितने सर पर्चे हैं इनके
ये लेडी जो है, इसका नाम रिंकी है। इस पे 10 पर्चे दर्ज है। 2016 में पहला पर्चा दर्ज होया था। ये 10 बार से ज़्यादा पुलिस की तरफ से अरेस्ट हुई है।
कहाँ पर है सर अभी?
ਇਹ ਜਿਹੜਾ ਓਨਰ ਹੈ, ਉਹਦੇ ਤੇ ਮਲਟੀਪਲ ਪਰਚੇ ਵੀ ਦਰਜ ਨੇ। 10 FIR NDPS ਦੀਆਂ ਦਰਜ ਨੇ 2016 ਤੋਂ ਲੈ ਕੇ 2023 ਤੱਕ ਦੀਆਂ। ਤੇ ਇਲੀਗਲ ਸਟਰਕਚਰ ਹੈ, ਇਹਨੂੰ ਡਿਮੋਲਿਸ਼ ਕਰਨ ਦੇ ਆਰਡਰ ਹੈ ਉਹਦੇ ਵਾਸਤੇ, ਕਿਉਂਕਿ ਇਹ ਬਦਨਾਮ ਮੁਹੱਲਾ ਹੈ। ਇੱਥੇ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ ਤੇ ਜਿਹੜਾ ਇਹ ਘਰ ਹੈ, ਉਹਦੇ ਓਨਰ ਵੱਲੋਂ ਉਹਦੀਆਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ। 10 ਤੋਂ ਜ਼ਿਆਦਾ, ਜਿਵੇਂ ਮੈਂ ਕਿਹਾ, ਪਰਚੇ ਦਰਜ ਨੇ ਇਹਦੇ ਤੇ। ਸੋ ਸਾਨੂੰ ਇਹ ਖਦਸ਼ਾ ਸੀਗਾ ਕਿ ਇੱਥੇ ਲਾਅ ਐਂਡ ਆਰਡਰ ਇਸ਼ੂ create ਹੋ ਸਕਦਾ, ਇਸ ਕਰਕੇ ਹੈਵੀ ਡਿਪਲੋਇਮੈਂਟ ਦੇ ਨਾਲ ਇਹਨੂੰ ਡਿਮੋਲਿਸ਼ ਕਰਨਾ।
ਅੱਛਾ, ਮੁੱਖ ਤੌਰ ਤੇ ਨਸ਼ਾ ਤਸਕਰੀ ਨਾਲ ਜੁੜੇ ਹੋਏ ਮਾਮਲੇ ਨੇ ਔਰ ਇਹ ਕੌਣ ਸ਼ਖਸ ਹੈ?
ਮੈਂ ਦੱਸਿਆ, FIR ਤੇ 2016 ਤੋਂ ਸ਼ੁਰੂ ਹੋਏ ਸੀ, 2023 ਤੱਕ ਦੇ ਪਰਚੇ ਹੈਗੇ।
ਕਿਸ ਤਰ੍ਹਾਂ ਦੇ ਪਰਚੇ ਨੇ? NDPS act ਦੇ?
NDPS ਦੇ ਪਰਚੇ ਨੇ। NDPS ਦੇ ਨਸ਼ਾ ਤਸਕਰੀ 'ਚ ਸ਼ਾਮਲ ਹੈ ਤੇ ਉਹਦੇ ਪੈਸਿਆਂ ਨਾਲ ਇਹ ਘਰ ਬਣਾਇਆ ਗਿਆ। ਇਲੀਗਲ ਸਟਰਕਚਰ ਹੈ, ਸਾਰਾ ਅਸੀਂ ਐਗਜ਼ਾਮਿਨ ਕਰਾ ਲਿਆ। ਸੋ ਇਲੀਗਲ ਸਟਰਕਚਰ ਨੂੰ ਅੱਜ ਢਾਇਆ ਜਾ ਰਿਹਾ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਢਾਇਆ।
ਉਹ ਸ਼ਖਸ ਵੀ ਤੁਹਾਡੀ ਹਿਰਾਸਤ ਦੇ ਵਿੱਚ?
ਰਿਲੇਟਿਵ ਵੀ ਸੀਗੇ, ਦੋ ਭੈਣਾਂ ਦੱਸੀਆਂ ਜਾ ਰਹੀਆਂ ਜਿਸ
ਹਾਂਜੀ।
ਇੱਕ ਘਰ ਤੇ ਕਾਰਵਾਈ ਹੋਣੀ ਜਾਂ ਜ਼ਿਆਦਾ ਤੇ ਜੀ?
ਨਹੀਂ, ਹਜੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੱਕੋ ਘਰ ਤੇ ਹੋਣੀ ਹੈ।
ਮਾਈਕ ਥੋੜਾ ਨੀਵੇਂ ਕਰ ਲਓ।
ਕਿਉਂਕਿ ਇਹਦੇ 'ਚ ਜਿਹੜਾ ਆਰਡਰ ਨੇ, ਉਹ ਇਸੇ ਘਰ ਦੇ ਹੈ। ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲੇਡੀ ਹੈ, ਉਹਦਾ ਨਾਮ ਹੈ ਰਿੰਕੀ।
ਜਿਹਦਾ ਇਹ ਘਰ ਡਿਮੋਲਿਸ਼ ਕਰਨਾ
ਜਿਹਦਾ ਘਰ ਆ, ਉਹਦੇ ਤੇ 10 ਪਰਚੇ ਨੇ। ਸੋ ਇਹ ਘਰ ਤੇ ਅਸੀਂ ਐਕਸ਼ਨ ਲੈ ਰਹੇ ਹਾਂ because ਜਿਵੇਂ ਮੈਂ ਪਹਿਲਾਂ ਦੱਸਿਆ, ਇਲੀਗਲ ਸਟਰਕਚਰ ਹੈ, ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੋਊਗਾ ਇਹ ਮਹੱਲਾ ਜਿਹੜਾ ਹੈਗਾ। ਇੱਥੇ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ ਵੀ। ਸੋ ਟੂ ਟੂ ਉਹਦੇ ਤੇ ਵੀ ਐਕਸ਼ਨ ਹੋਊਗਾ, ਉਹਦੇ ਤੇ ਵੀ ਸਾਡੀ ਕੋਰਟ ਫਿਲਹਾਲ ਫਰਾਰ।
ਉਸ ਲੇਡੀ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਸਟੇਟਸ ਹੈ ਜੀ? ਫਿਲਹਾਲ ਫਰਾਰ ਹੈ ਜੀ ਉਹ, ਵਾਂਟਡ।
ਸਰ, ਕਦ ਤੋਂ ਕੰਮ ਕਰ ਰਹੇ ਸੀਗੇ ਜੀ ਇਹ ਨਸ਼ਾ ਤੇ?
ਇਹ 2016 ਤੋਂ ਇਹਨਾਂ ਦਾ ਕੰਮ ਹੈਗਾ। 2016 ਪਹਿਲਾ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਟੋਟਲ 10 ਪਰਚੇ ਐਨਡੀਪੀਐਸ ਦੇ ਦਰਜ ਹੋਏ।
ਕਿੰਨੀ ਕੁ ਵਾਰ ਗ੍ਰਿਫਤਾਰ ਕੀਤੀ ਜਾ ਚੁੱਕੀ ਹੈ ਜੀ ਇਹ ਲੇਡੀ?
ਇਹ 10 ਤੋਂ ਜ਼ਿਆਦਾ ਵਾਰੀ ਗ੍ਰਿਫਤਾਰ ਹੋ ਚੁੱਕੀ।
ਫਿਲਹਾਲ ਫਰਾਰ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।